ਉਹ ਮੈਂ ਅੱਖਾਂ ਕੱਢ ਜਾਂਦੇ ਮੈਂ ਕਿਹਾ ਪਤਾ ਕੀ ਹੋ ਗਿਆ ਉਹਨੂੰ।
ਕਹਿਣਾਗਾ
ਲੈ ਮੈਂ ਉਰੇ ਆ ਜਾ
ਅੱਖਾਂ ਦੀ ਕਾਹਦੀ ਗੱਲ ਆ?
ਤੂੰ ਅੱਖਾਂ ਬਾਈ ਹੁਣ ਮੈਂ ਕਿਵੇਂ ਪਾਵਾਂ ਪਰਲੇ ਉਹ
ਮੈਂ ਕਦੋਂ ਕਹਿਣਾ ਤੂੰ ਪਾ ਆ ਫੜ।
ਆ ਫੜ ਵੀਹ ਵੀਹ ਹਜ਼ਾਰ ਦੇ ਚਾਰੇ ਹੋ ਗਈਆਂ।
ਹੁਣ ਹਜੇ ਵੀ ਭੈਣ ਚੋਦ
ਉਹ ਫੜ ਉਹ ਫੜ ਲਾ ਯਾਰ ਭੈਣ ਨੂੰ ਮਜਨਾ ਬਕੀ ਯਾਰ ਗੁੱਟ ਯਾਰ
ਨਾ ਯਾਰ ਉਹ ਉੱਥੇ ਹੀ ਗੱਲ ਬਾਗੀ ਉੱਥੇ ਹੀ ਗੱਲ ਬਾਗੀ ਨਾ ਨਾ ਲੈ ਦੱਸ ਮੈਂ ਕਿਹੜਾ
ਉਹ
ਤੂੰ ਮਜਨਾ ਬਕੀ ਯਾਰ ਥੋੜੇ ਨਾ ਪੈਸੇ ਹੁਣ
ਕਮਾਲ ਕਰਤੀ ਸਰਪੰਚ ਨਾ ਨਾ ਤੂੰ ਉੱਥੇ ਹੀ ਗੱਲ ਬਾਗੀ
ਉਹ ਬਸ ਬਾ ਹੁਣ ਇੱਕੋ ਗੱਲ ਹੈ, ਪੂਰੇ 81000 ਦੀਆਂ
ਹਾਂ ਉਹ ਲੈ 1500 ਦੀ ਗੱਲ ਕੀ ਹੈ
ਉਹ ਰੱਖ ਲੈ ਹੁਣ ਓਏ
ਬਸ
ਸਰਪੰਚ ਨਹੀਂ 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 90000
ਉਹ ਰੱਖ ਲੈ ਹੁਣ ਯਾਰ ਠੀਕ ਆ ਯਾਰ
200 ਪਾਤਾ ਬੱਕਰੀ ਮਗਰ
ਦੇ ਬੱਕੇ ਦਊਂਗਾ ਮੈਂ ਲੈ ਜਾ ਚੱਕ 90000 ਦੇ ਬੱਕੇ ਦਊਂਗਾ ਮੈਂ।
ਹੈਂ ਕਿੰਨੇ?
ਨਹੀਂ ਇਹਨੂੰ ਗੱਲ ਕਰੀਏ ਨਾ ਉਹਨੇ ਨੂੰ ਗੱਲ ਕੋ ਨਹੀਂ ਨਹੀਂ ਐ ਨਹੀਂ ਗੱਲ ਉਹਦਾ
ਤੂੰ ਆਪਣਾ ਓਏ ਨਾ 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 ਗੁੱਟ ਦੇ ਮਾਰੂ ਮੈਂ ਹਾਂ
ਫੜ ਬਸ ਹੁਣ ਨਾ ਬੋਲੀ ਫੜ ਲੈ ਬਸ ਫੜ ਲੈ ਕਿੰਨੇ ਦੀ ਮਰਜ਼ੀ ਦੇਤੀਆਂ ਅਸੀਂ ਜਾ ਵਗ ਜਾ
ਬਸ ਹੁਣ ਦੇ ਅੱਗੇ ਪਰਾਂ ਹੋ ਜਾ ਪਰਾਂ
ਮਾਰ ਦੇ ਥਾਪੀ ਉਹ ਇੱਧਰ ਥਾਪੀ ਮਾਰ ਦੇ।
ਆਏ ਹਾਏ ਹੋ ਗਈ
ਕੋਈ ਗੱਲ ਤਾਂ ਦੱਸੋ।
ਉਹ 82 ਦੀਆਂ
ਹੁਣ
ਹੈ ਲੈ ਯਾਰ ਉਹਦਾ ਸਰਪੰਚ ਤਾਂ ਕਹਿਣੇ ਜੇ ਗੱਲ ਪਾਤੀ ਮੈਂ ਤੇਰੇ ਭਾਈ ਆ ਮੈਂ ਕੋਈ ਗੱਲ ਕਰਤੀ ਉਹ ਚ ਮੈਂ ਲੋ-
82 ਦੀਆਂ। ਉਹ ਚੱਲ
ਉਹ ਠੀਕ ਆ ਹੁਣ
ਲਿਖਾਈ ਕਰਾ ਦੂੰਗਾ ਮੈਂ ਲਿਖਾ
ਗੱਲ ਤਾਂ ਦੱਸੋ।
ਆ ਦੱਸ ਬੱਕਰੀ।
ਉਰੇ ਤਾਂ ਆ ਜਾ। ਉਹਨੇ ਇਹਦੀ ਗਰੰਟੀ ਇਹਦੀ ਗਰੰਟੀ ਕਰੀ ਜਾਂਦਾ।
ਦੱਸ ਬਾਈ ਨਾ ਯਾਰ ਹੋਰ ਵੀ ਕੰਮ ਕਰਨੇ ਨੇ
30000 ਰੁਪਏ ਮੁੱਲ ਆ ਜਿਹਦਾ
ਉਹ ਗਾਲ ਵਾਲੇ ਕਾਲੇ ਵੀਰੇ ਕਾਲਾ ਮਾਨ ਪਹੁੰਚੇ ਸਟੇਜ ਤੇ।
30000 ਰੁਪਏ
ਕਾਲਾ ਮਾਲ ਪਹੁੰਚ ਕਾਲਾ ਮਾਲ
ਬੱਕਰੀ ਪਾਸ ਕੱਢੋ ਕਾ ਬਾਹਰ ਕੱਢ ਕੇ ਪਾਸ ਕਰੋ।
ਆ ਬੱਕਰੀ ਦਾ ਠੀਕ ਹੈ ਬੱਕਰੀ ਨਹੀਂ ਮਾੜੀ ਕਹਿੰਦੇ ਸੀ
ਤਾਂ ਬੱਕਰੀ ਤੋੜ ਕੇ ਦੇਖੋ ਥਾਣਾ ਦੀ ਧਾਰਾ ਮਾਰ ਕੇ ਦੇਖੋ ਤਾਂ ਚੈੱਕ ਕਰੋ।
ਦੰਦ ਵੀ ਦੇਖ ਲੈ
ਜਿਹੜੀ ਯਾਰ ਕਹਿਤਾ ਗਾਰੰਟੀ ਚੋਂ ਗਾਰੰਟੀ ਚੋਂ ਲਿਖ ਕੇ ਦੇਵਾਂਗੇ ਬਕਾਇਦਾ ਚਾਹੇ ਲਿਖ ਕੇ ਲੈ ਜਾ ਅਗਲਾ ਆਪਾਂ ਤੋਂ ਨਹੀਂ ਨਹੀਂ ਜਿਹੜੀ ਹੋਊਗੀ ਉਹ ਇੱਕ ਦੀ ਗਾਰੰਟੀ ਨਹੀਂ ਹੈਗੀ ਬਾਕੀ ਦੀ ਗਾਰੰਟੀ ਹੈ।
ਇਹਦਾ ਹਾਜਤ ਤਾਂ ਖੜੀ ਆ ਇਹ। ਬੋਲੋ
ਇੱਕ ਪੱਠ ਵੀ ਗੱਭਣ ਹੈ ਪਹਿਲਾਂ ਦੱਸ ਦਈਏ ਕਈ ਵਾਰੀ ਉਹ ਕਹਿੰਦਾ ਇਹ ਆਹੀ ਗੱਭਣ ਹੈ।
ਦੇਖੋ ਬਾਈ ਆਜੋ
ਆ ਬੋਰ ਕੰਨੀ ਜੀ
ਆਹ ਪੱਠ ਗੱਭਣ ਹੈ।
ਕਰ ਲੋ ਰਾਏ ਤੁਸੀਂ ਵੀ।
ਇੱਕ ਨੇ ਮਾਰੀ
ਸਹੀ ਲਓ ਜੀ 16000 ਇਹ 16 ਦੇ 16 ਹੀ ਲੈ ਜਾਓ ਇਹ ਗੱਲ ਤਾਂ ਗੱਲ ਕੋਈ
ਕਿੰਨਾ 16
ਨਹੀਂ ਜਿਵੇਂ ਵਾਲੇ ਕਹੇ ਯਾਰ
ਗੁੱਸਾ ਕੋਈ ਗੁ- ਨਾ ਕੋਈ ਗੁੱਸਾ ਗੱਲਾਂ ਨਹੀਂ
ਉਹ ਫਿਰ ਛੱਡਣੀ ਕਿੱਥੇ ਯਾਰ ਹੁਣ ਯਾਰ ਲੈ ਫੜ ਹੁਣ ਬਾਬਾ ਕਿੱਧਰ ਵੇਚਤੀ ਹੁਣ ਨਹੀਂ ਤੇ ਉਹਨੂੰ ਵੀ ਹੱਕ ਮਾਰ ਲਾ ਕੋਈ ਚੱਕਰ ਨਹੀਂ ਆ ਜਾ ਓਏ
ਹਾਂ ਮੈਂ ਕੀ ਹੱਕ ਮਾਰ ਮੇਰਾ ਗੱਲ ਕਰ ਯਾਰ ਤੂੰ।
ਮੈਂ ਨਹੀਂ ਗੱਲ ਕਰਦਾ ਕਹਿੰਦਾ
ਆ ਫੜ।
ਇਹੀ ਕਰੂ ਗੱਲ ਬੱਲੂ।
ਇਹ ਤੂੰ ਕਹਾ ਨਾ ਬਦਲਣਾ ਨਾ ਆਹ ਨਹੀਂ ਹੈ ਨਾ
ਉਹ ਬਦਲ ਮੇਰੇ ਪੁੱਗਦਾ ਮੈਂ ਦੇ ਦੂੰ ਨਹੀਂ ਜਵਾਬ ਦੇ ਦੂੰ। ਹਾਂ ਕੋਈ ਗੁੱਸਾ ਗੱਲਾਂ ਨਹੀਂ ਮੈਂ ਕਿਹੜਾ ਕੋਈ ਉਹ ਵੀ ਬਦਲਣ ਦੀ ਗੱਲ ਆ।
ਲਾ ਫੜ।
ਹਾਂਜੀ।
ਉੱਨੀ ਹਜ਼ਾਰ ਦੀ ਬੱਕਰੀ ਪਾ ਯਾਰ
ਨਹੀਂ ਦੇਣੀ ਚਾਚੇ। ਰਹਿਣ ਹੀ ਦੇ ਤੂੰ। ਵੇਚਣੀ ਨਹੀਂ ਬੱਕਰੀ ਬਾਈ ਵੇਚਣੀ ਨਹੀਂ।
ਰਹਿਣ ਦਾ।
ਉਹੀ ਗੱਲ ਆ ਫਿਰ ਫਾਇਦਾ ਕੀ ਆ
ਓਹੋ ਫਿਰ ਯਾਰ ਹੁਣ ਮੇਰਾ ਬਾਈ ਨਾ
ਅਬੇ ਬਾਪਰ ਪੁੱਗਦੀ ਨਹੀਂ ਫਿਰ ਇਹਦੇ ਪਾਪਾ ਕਿਹੜਾ ਕਹਿਣੇ ਬਾਈ ਨੂੰ ਮਾਰ ਪਵੇ। ਆਪਾਂ ਕਿਹਾ ਗੱਲ ਇਹ।
ਉਹ ਕਿੰਨੀ ਪੁੱਗੂ
ਲੈ ਤੂੰ ਤਾਂ ਉਹੀ ਕੋ ਕਹਿਣੇ ਚ ਪੈ ਗਏ।
ਕਹਾਣੀ ਪਾ ਕੇ ਫਿਰ ਉਹਦਾ ਮਨ ਆਉਂਦਾ ਊਂ।
ਹਜ਼ਾਰ ਘੱਟ ਦੇ ਦੇ ਭਾਈ ਚੱਕ। ਪੂਰੇ 25000 ਦੀ ਬੱਕਰੀ ਦੂੰਗਾ ਚਾਹੇ ਉਦੋਂ ਘੱਟ ਬੱਕਰੀ ਦਿੰਦਾ ਨਹੀਂ ਲੈ ਕੇ ਜਾਣੇ ਤੇ ਲੈ ਜਾ ਨਹੀਂ ਤੇਰੀ ਮਰਜ਼ੀ ਆ ਚੱਕ ਹੁਣ ਤੂੰ ਕਹ ਹਾਂ ਹਾਂ ਨਹੀਂ ਦੇਣੀ ਆਪਾਂ ਲੈ ਫੜ
ਆ ਫੜ ਯਾਰ ਸਹੀ ਯਾਰ ਦੇਣ ਨੂੰ ਬੱਕਰੀ ਦੀ ਜਮਾ ਦੀ ਯਾਰ ਬੱਕਰੀ ਦੇ ਪੂਰੇ 20000 ਦੀ ਯਾਰ
ਗੱਭਣ ਹੈ
ਚੱਕ ਆਪਾਂ ਤੇਰੀ ਇੱਜ਼ਤ ਕਰੀਏ ਬਾਈ ਇੰਨੇ ਦੂਰੋਂ ਆਏ ਨੇ ਆਪਾਂ ਤਾਂ ਕਹਿਣੇ ਆ ਵੀ ਲੈ ਜਾ। ਬਸ।
ਹੋ ਫਿਰ ਹੁਣ ਕੀ ਕੀ ਗੱਲ ਫਰਕ ਕੀ ਹੈ ਤੇ ਹੁਣ ਤੈਨੂੰ ਆਦਾ ਪਰਦੇ ਰੁਪਏ ਚੱਕ ਯਾਰ ਸ਼ਲਖਾਈ ਵੀ ਸਾਡੀ ਹੋਈ ਯਾਰ।
ਹੁਣ ਕਹਿ ਦਿੱਤਾ ਮੈਂ 5000 ਰੁਪਏ ਟੁੱਟ ਗਿਆ ਫਿਰ ਤਾਂ ਹੁਣ ਉਹ ਕਰੀ ਜਾਂਦਾ। ਹੈਂ? ਲਿਖਾਈ ਤਾਂ ਮੈਂ ਹੀ ਕਰਾ ਦੂੰ। ਬਸ ਇਹ ਵੀ ਛੱਡ ਤੂੰ। ਚੱਕ ਦੇ 25 ਲਿਖਾਈ ਮਾਪੀ ਦੇ
ਉਹਨਾਂ ਚੱਲ ਐਂ ਵਿਚਾਰੇ ਜਦ ਜਾਂਦੇ ਹੋਣ ਯਾਰ ਇਹ।
ਉਹ ਚੀਜ਼ ਵੀ ਵਧੀਆ ਵਧੀਆ ਚੀਜ਼ ਆ।
ਇੱਕ ਇਹਨਾਂ ਨੇ ਬੱਕਰੀ ਲੈ ਲਈ ਇੱਕ ਬੱਕਰੀ ਨੇ ਲੈਣੀ ਆ ਹੋਰ ਹੈ
ਚਾਚਾ ਜੇ ਕੋਈ ਨੁਕਸ ਹੋਵੇ ਤਾਂ ਆਪਾਂ ਥੋੜੀ ਦੇਵਾਂਗੇ ਹਰੇਕ ਚੀਜ਼ ਦੀ ਗਾਰੰਟੀ ਲੈਂਦੇ ਆ
ਆ ਬੱਕਰੀਆਂ ਦਿਖਾਈ ਬਈ ਕਿਹੜੀਆਂ ਨੇ ਤਿੰਨਾਂ ਦੀਆਂ ਦਿਖਾਉਂਦੇ
ਕੀ ਕਹਿੰਦਾ ਹੁਣ ਯਾਰ ਇਹ ਮੰਨਦਾ ਨਹੀਂ
ਮੈਨੂੰ ਨਾ ਕੋਈ ਗੱਲ ਹੀ ਨਹੀਂ ਮੈਨੂੰ ਤਾਂ
ਨਹੀਂ ਉਹਨੂੰ ਮੈਂ ਕੁਛ ਨਹੀਂ ਕਿਹਾ ਅਜੇ ਤੂੰ ਕਹੇ ਮੈਂ ਕਾਹਤੇ ਕਹੂੰਗਾ।
ਲੈ ਬਈ
ਇਹ ਕਾ ਪਾਠਾ ਬਾਈ।
ਤੇਰੇ ਵਿੱਚ ਦਾ ਆ ਵਿੱਚ ਹੀ ਆ ਗਈ ਵਿੱਚ
ਇੱਕ ਆ ਆ
ਆ ਦੋ ਕਾਲੀਆਂ।
ਹੀ ਉਹ ਆ ਗਈ ਵਿੱਚ ਹੀ ਆ ਤਿੰਨੇ ਆ ਗਈਆਂ
ਨਿੰਮਾ ਕਿੱਥੇ ਵਗ ਗਿਆ
ਮੈਂ ਤਾਂ ਖੜਾ ਯਾਰ ਜੋ ਤੇਰੇ ਕੋਲ
ਦੀ ਵੀਰੇ ਬਣਦੀ ਆ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਵੀਰੇ ਆਪਾਂ ਚੀਜ਼ ਲੈਣੇ ਵਿੱਚ ਉਹ ਆ
ਆ ਲੈ
ਆ ਫੜ
ਆਪਾਂ ਕਿਤੇ ਯਾਰ ਗਲਤ ਗੱਲ ਆ ਗਈ
ਲੈ ਬਾਈ ਇਹਨੂੰ ਯਾਰ ਭੈਣ ਚ ਚੱਜ ਨਾਲ ਬੰਦ ਤਾਂ ਲਿਆ ਕਰ ਯਾਰ ਨਵਾਂ ਲੱਗਿਆ ਬੰਨਣ 52000 ਰੁਪਏ ਲੈ ਬਾਈ ਕੰਨਾਂ ਦਾ
ਕੋਈ ਨਾ ਲੈ ਤੂੰ ਯਾਰ ਹਾਂ ਉਹ ਚਾਚਾ ਕਾਹਨੂੰ ਯਾਰ ਤੂੰ ਤਾਂ ਉੱਥੇ ਅੱਡਾਂ 'ਚ ਪੈ ਗਿਆ ਉਹ ਨਹੀਂ ਯਾਰ ਸਰਪੰਚ ਐਵੇਂ ਹੀ ਗੱਲਾਂ ਮੋਰੀ
ਹੋਰ ਦੱਸ ਦੇ ਖੜ ਤੈਂ
ਚੱਲ ਕੋਈ ਨੀ ਯਾਰ ਐ ਕੀ ਗੱਲ ਹੁੰਦੀ ਯਾਰ ਉਹ ਮੈਂ ਅੱਖਾਂ ਕੱਢ ਜਾਂਦੇ ਮੈਂ ਕਿਹਾ ਪਤਾ ਕੀ ਹੋ ਗਿਆ ਉਹਨੂੰ
ਕਰੀ ਉਹ ਮੈਂ ਕਿਹੜਾ ਤੈਨੂੰ ਕੁਛ ਕਹਿਣਾਗਾ
ਨਿੰਮੇ ਉਰੇ ਆ ਜਾ
ਅੱਖਾਂ ਦੀ ਕਾਹਦੀ ਗੱਲ ਆ
ਮੈਂ ਤਾਂ ਐ ਲੈ
ਤੂੰ ਅੱਖਾਂ ਬਾਈ ਹੁਣ ਮੈਂ ਕਿਵੇਂ ਪਾਵਾਂ ਪੱਲੇ
ਮੈਂ ਕਦੋਂ ਕਹਿਣਾ ਤੂੰ ਪਾ ਆ ਫੜ
ਚੱਲ ਪੱਕਿਆਂ ਦੀਆਂ ਕਰ ਜਾ
ਨਹੀਂ ਦੇਣੇ ਵੀਰੇ ਸਰਪੰਚ ਨਹੀਂ ਦੇਣੇ
ਆ ਫੜ 20 ਵੀਹ ਹਜ਼ਾਰ ਨੂੰ ਹੋ ਗਏ ਯਾਰ
ਜਾਇਜ਼ ਮੁੱਲ ਲਵਾ ਦੇ ਯਾਰ।
ਨਹੀਂ ਦੇਣੇ ਬਾਈ ਨਹੀਂ ਦੇਣੇ ਯਾਰ ਨਹੀਂ ਦੇਣੇ ਨਹੀਂ
60000 ਦੇ 20 ਵੀਹ ਹਜ਼ਾਰ ਦੀਆਂ
ਨਿੰਮੇ
ਮੈਂ ਤਾਂ ਕੁਛ ਨਹੀਂ ਕਹਦਾ ਯਾਰ ਮੈਂ ਤਾਂ
ਨਹੀਂ ਦੇਣੇ ਵੀਰੇ
60000 ਦੇ
ਇੰਨੀ ਜ਼ਿੰਮੇਵਾਰੀ ਲੈ ਸਕਦਾ ਹੈਗਾ ਵੀ ਘਰੇ ਚੋਈਆਂ ਹੋਈਆਂ ਨੇ ਇਹ ਜੇ ਕੋਈ ਫਾਲਟ ਹੋ ਜ਼ਿੰਮੇਵਾਰੀ ਹੈ
ਵੀਰੇ ਯਾਰ ਕੋਈ ਫਾਲਟ ਨਿਕਲ ਗਿਆ ਸਰਪੰਚ ਨੂੰ ਛੱਡ ਜੀ ਪੈਸੇ ਲੈ ਜੀ ਬਾਹਰ ਬਸ
ਬੱਕਰੇ ਠੀਕ ਨੇ ਬੱਕਰੇ ਨਹੀਂ ਮਾੜੀ ਹੈਗੀ
ਜ਼ਿੰਮੇਵਾਰੀ ਵਾਲੀ ਚੀਜ਼ ਹੈ ਇਹ
ਨਹੀਂ ਨਹੀਂ ਸਰਪੰਚ ਦੀ ਜ਼ਿੰਮੇਵਾਰੀ ਤੇ ਨਹੀਂ ਯਾਰ ਬਸ ਵੀਰੇ
ਬਾਈ ਸਭ ਦੀ ਜ਼ਿੰਮੇਵਾਰੀ ਵਾਲੀ ਵੀਡੀਓ ਬਣਦੀ ਹੈ ਯਾਰ ਕਮਾਲ ਦੀ ਗੱਲ ਹੈਗੀ ਯਾਰ
ਸਾਰੀ ਜ਼ਿੰਮੇਵਾਰੀ ਵਾਲੇ ਨੇ ਬਾਈ ਯਾਰ ਕੋਈ ਇਹ ਚ
ਤਾਂ ਹੀ ਲੈਂਦਾ
ਐ ਉਹ ਨਹੀਂ ਗੱਲ ਯਾਰ ਇਹ
ਦਲਾਲ ਫਲਾਲ ਤਾਂ ਹੈ ਨਹੀਂ।
ਜ਼ਿੰਮੇਵਾਰੀ ਆਪਣੀ ਹੈ ਜੀ ਆਪਣਾ
ਐ ਲਾ ਲਾ ਪਤਾ ਕੀ ਆ ਹੁਣ ਤੁਸੀਂ ਇੱਕ ਭਰੋਸਾ ਕਰਨ ਵਾਲੀ ਗੱਲ ਆ
ਇੰਨਾ ਕਿਹੜਾ ਸੋਨੂੰ ਵੀ ਪ- ਇੰਨਾ ਕਿਹੜਾ ਸੋਨੂੰ ਵੀ ਪਤਾ ਜਿੰਨੀਆਂ ਖੜੀਆਂ ਸਾਰੇ
ਬਸ
ਹੋਰ ਤੂੰ ਦੱਸ ਦੇ
ਵਧੀਆ ਸਾਟੀਆਂ ਹੋਈਆਂ ਨੇ ਇਹ
ਬੱਕਰੇ ਨੇ ਛਾਂਡ ਹੋ ਗਈ
ਤੂੰ ਚਾਰੇ ਪਾ ਦੇ ਯਾਰ ਬਾਈਆਂ ਨੂੰ ਜੇ ਲੰਮਾ ਕੰਮ ਆ ਵਿੱਚ ਛੇ ਦੰਦ ਪਾ
ਸਾਨੂੰ ਤਾਂ ਬੰਨਾ ਚੱਲਣਾ ਇਹਦੇ ਨਾਲ ਪਾ ਲਾ ਭਾਈ
ਨਾ ਨਾ ਬਾਈ ਯਾਰ।
ਚਾਰਾਂ ਨਾਲ ਮਿਲ- ਛੇ ਦੰਦ ਵੀ ਪਾ ਦੇ ਵਿੱਚ ਹੀ ਕੁਛ ਨਹੀਂ ਹੁੰਦਾ
ਮੈਂ ਪਾਉਂਦਾ ਜਾਣ ਦਾ
ਬਚੀ ਤੁਸੀਂ ਚੱਲੋ ਆ ਵੀ ਚੱਲ ਲੋ
ਰੌਲ ਵਾਲੇ ਨੂੰ ਜਾਣ ਦੇ ਵਿੱਚ ਜੀ
ਆ ਚੱਲ ਲੋ
ਛੇ ਦੰਦ ਹੀ ਆ ਬਾਈ ਇਹ ਨਾਲੇ
ਤੂੰ ਨਾ ਕਰ
ਬਾਈ ਗੱਲ ਐ ਯਾਰ ਰੁਪਈਏ ਲੱਗਣ
ਬੱਕਰੀ
ਇੱਕ
ਵਾਲਾ
ਬਣਨਾ ਇਹਨੇ ਹਜੇ
ਮਿੰਟ ਹਟ
ਤਾਂ ਮੁੱਲ ਪੈ ਜਾਊਗਾ।
ਚਾਰੇ ਪਾਓ ਯਾਰ।
ਜਾ ਇਹ ਇਹ ਹੱਡ ਭਰੇ ਨੇ ਹੁਣ
ਨਵਾਂ ਕੰਮ ਚ ਮਾੜਾ ਮਾਲ ਵਗ ਜੇ ਔਖਾ।
ਉੱਥੇ ਤੱਕ ਲਾ ਭਰ ਜਾਣਗੇ ਯਾਰ
ਇਹਦੇ ਹੱਡ ਹਜੇ ਭਰੇ ਨਹੀਂ ਹੈਗੇ ਜਾਂਦੀ ਇਹ ਲੱਗੀ ਤਾਂ ਹੋਈ ਹੈ
ਹੈਗੀ ਵੀ ਛੇ ਦੰਦ ਹੈ ਨਾ
ਉਹ ਤਾਂ ਕਿਸਮਤ ਆ ਪਾ
ਜਾਂਦੀ ਜਦੋਂ ਹੱਡ ਭਰ
ਉਹ
ਦਈਏ ਵਿੱਚ
ਗਏ
ਚੱਲ ਇੱਥੇ ਹੀ ਪਾ ਦੇ ਚਾਰੇ ਯਾਰ
ਹਾਂ ਪਾਰੇ ਚਾਰੇ ਪਾ ਦੇ ਯਾਰ
ਆ ਫੜ ਓਏ।
ਲੈ ਫੜ
ਹੈਂ
ਆ
ਉਧਰ ਕਰ
ਕਿੰਨੇ ਦੀਆਂ
ਫੜ ਵੀਹ ਵੀਹ ਹਜ਼ਾਰ ਦੇ ਚਾਰੇ ਹੋ ਗਈਆਂ
ਹੁਣ ਹਜੇ
ਨਹੀਂ ਯਾਰ
ਆ ਫੜ
ਵੀ ਭੈਣ ਚੋਦ ਸਿਰ
ਨਾ ਯਾਰ
ਆ ਫੜ ਲੈ ਯਾਰ
ਮਾਰੀ ਜਾਂਦਾ
ਉਹ ਉੱਥੇ ਹੀ ਗੱਲ ਬਾਗੀ
ਮੈਂ ਹੁਣ ਮਜਨਾ ਬਕੇ
ਸਾਲਿਆ
ਉੱਥੇ ਹੀ ਗੱਲ ਬਾਗੀ ਨਾ ਨਾ
ਯਾਰ ਕੁੱਟ ਯਾਰ
ਉਹ ਬਾਈ ਨਾਲ
ਲੈ ਲੈ ਮੈਂ ਕਿਹੜਾ ਕਮਾਲ ਕਰਤੀ ਸਰਪੰਚ ਨਾ ਨਾ ਤੂੰ ਉੱਥੇ ਹੀ ਗੱਲ ਬਾਗੀ
ਤੂੰ ਮਜਨਾ ਬਕੇ ਯਾਰ ਥੋੜੇ ਨਾ ਪੈਸੇ ਹੁਣ
ਉਹ ਬਸ
ਉਹ ਗੱਲ ਉੱਥੇ ਹੀ ਬਾਤ ਘੜੇ ਬਾਗੀ ਨਹੀਂ
ਉਹ ਚਾਰ ਵੀ
ਉਹ ਫੜ ਲਾ ਰੁਪਈਏ ਯਾਰ ਹੁਣ ਮੌਕਾ ਹੁੰਦਾ ਕੋਈ ਯਾਰ
ਨਹੀਂ ਨਹੀਂ ਨਹੀਂ
ਪਾਤੀਆਂ
ਇਹ।
ਚਾਰ ਪਾਰੇ ਫਿਰ ਬੱਕਰੀ ਵਧੀ ਆ ਤੇ ਤਾਂ ਹੀ ਪੈਸੇ ਵਧੇ ਨੇ
ਬਸ ਕੋਈ ਨਹੀਂ ਹੁਣ
ਉਹ ਫਿਰ ਆ
ਨਾ
ਨਾਲ ਆ ਵੀ
ਹੁਣ
ਨਾ ਵੀਰੇ ਇਹਦੇ
ਲੈਨੇ ਇੱਕ
ਆ ਵਿੱਚ ਬਾਦੀ
ਇਹ ਕਿਹੜਾ
ਕਿਹੜਾ ਕੋਈ ਫਾਲਟ ਨਹੀਂ ਹੈਗਾ
ਯਾਰ
ਮਾੜੀ ਹੈ ਬਾਈ ਛੇ ਦੰਦ ਹੈ ਇਹ
ਲੈ
ਨਹੀਂ ਯਾਰ
ਇਹ ਕਿਹੜਾ ਮਾ- ਦੰਦ ਖੋਲ ਕੇ ਦੇਖ ਦੇ
ਲੈ ਆ ਦੇਖੀ
ਚੱਲ ਐ ਹਜੇ ਹਜੇ
ਸਿੰਘ ਦੇਖ
ਉਹ ਫਿਰ ਇਹ ਹੁਣ ਹੋ
ਨਹੀਂ
ਲੈ ਛੇ ਦੰਦ ਚ ਹੁਣ ਹੋਈ ਆ ਇਹਦੇ ਕਿਹੜਾ ਕੋਈ ਫਾਲਟ ਆ ਜੇ ਆਪਾਂ ਕਹਿੰਦਾ ਪਾਤੀ ਭਾਈਆਂ ਤੋਂ ਨਾ ਲੈ ਜਾ ਭਾਈ
ਗਿਆ ਹੈ।
ਬਾ ਹੁਣ ਫਿਰ ਭਾਈਆਂ ਵਾਲੀ ਰੱਖ ਵੀ ਲੈ
ਵੀਰੇ ਜੇ ਆਪਣੇ ਹੋਵੇ ਤਾਂ ਹੀ ਆ ਆਪਾਂ ਇੰਨਾ ਮੱਥਾ ਮਾਰਿਆ ਮਗਰ ਸਰਪੰਚ ਤੂੰ ਵੀ ਸਿਆਣਾ
ਉਹ ਯਾਰ
ਬਾ ਹੁਣ ਇੱਕੋ ਗੱਲ ਪੂਰੇ 81000 ਦੀਆਂ
ਹਾਂ ਉਹ ਲੈ 1500 ਦੀ ਗੱਲ ਕੀ ਹੈ
ਉਹ ਰੱਖ ਲੈ ਹੁਣ ਓਏ
ਬਸ
ਸਰਪੰਚ ਨਹੀਂ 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 90000
ਉਹ ਰੱਖ ਲੈ ਹੁਣ ਯਾਰ ਠੀਕ ਆ ਯਾਰ
ਦੋ ਦੋ ਸੌ ਪਾਤਾ ਬੱਕਰੀ ਮਗਰ
ਦੇ ਬੱਕੇ ਦਊਂਗਾ ਮੈਂ ਲੈ ਜਾ ਚੱਕ 90000 ਦੇ ਬੱਕੇ ਦਊਂਗਾ ਮੈਂ ਲੈ ਜਾ ਬਸ ਚਾਰ ਬੱਕੇ ਦਿੰਨੇ ਆ ਜੀ ਹੁਣ
ਹੈਂ ਕਿੰਨੇ? ਚੱਲ ਹੁਣ ਯਾਰ ਉਹ ਗਾਹਾਂ ਹੁਣ ਇਹ ਵਿਚਾਰ ਦੇ ਗਈ ਯਾਰ ਚਾਰ ਆ ਵਿੱਚ ਪੈ ਗਈ
ਹਾਂ ਨਾ ਮੈਂ ਵੀ ਤੈਨੂੰ ਕਹਤਾ ਸਰਪੰਚ ਮੈਂ ਮੁੱਲ ਵਾਲੀ ਗੱਲ ਹੀ ਨਹੀਂ ਕਰੀ ਹੁਣ
ਉਹ ਠੀਕ ਆ
ਬਾਈ ਤੇਈ ਹਜ਼ਾਰ ਦੀ ਬੱਕਰੀ ਮਾੜੀ ਵੀ ਨਹੀਂ ਕੋਈ ਹੈਗੀ ਯਾਰ।
ਯਾਰ ਮੈਂ ਤੂੰ ਮੈਨੂੰ ਐ ਦੱਸ ਦੇ ਵੀ ਆਹ ਪੱਠ ਵੀ ਪਾ ਲਈ ਚਾਰ ਨੇ ਆ ਆ
ਦੋ ਇੱਕ ਆਹ ਪਾਈ ਜਾਂਦੇ ਮੇਰੇ ਇੱਕ ਆਹ ਪਾਈ ਆ ਇੱਕ ਆਹ ਸੂੰਦੀ ਆ ਇੱਕ ਦੂਈ
ਇੱਕ ਆਹ ਤਿੰਨ ਭਰੀਆਂ ਹੋਈਆਂ।
ਇੱਕ ਕਿੱਧਰ ਗਈ
ਉਹ ਉੱਥੇ ਖੜੇ ਕਾਲੀ ਬੜੀ
ਆ ਖੜੀ ਐ ਆਹ ਖੜੀ ਇੱਧਰ ਦੇਖ
ਇੱਕ ਕਾਲੀ ਆ ਖੜੀ ਆ।
ਆ ਗਿਆ
ਆਹ ਖੜੀ ਐ ਬਿਨਾਂ ਤੇ
ਇਹਨਾਂ ਦੀ ਖਰੀਦ ਨੂੰ ਖੜਾ ਹੋਊ ਇਹਦੇ ਆਪਣੇ ਘਰ ਦੀਆਂ ਨੇ ਚੱਕਰ ਇਹ ਵੀ ਆ
ਚਾਰੇ ਨੇ
ਮਿੰਮੇ
ਮੈਂ ਤਾਂ ਕੁਛ ਨਹੀਂ ਕਹਿੰਦਾ ਜਿਵੇਂ ਮਰਜ਼ੀ ਕਰ ਲਓ ਯਾਰ ਕੋਈ ਚੱਕਰ ਹੀ ਨਹੀਂ
ਫਿਰ ਹੁਣ
ਹਜ਼ਾਰ ਘੱਟ
ਸਦਾ ਇੱਥੋਂ ਬਾਹਰ ਸੁਣਨਗੇ ਯਾਰ
ਇਹ ਨਹੀਂ ਮੰਨਦਾ ਹੁਣ ਨਿੰਮਾ ਦਾ ਕੁਝ ਨਹੀਂ ਕਹਿੰਦਾ ਹੈਗਾ
ਜਦੋਂ ਇੰਨਾ ਬਾਅਦ ਅੱਖਾਂ ਜਿਹਾ ਕੱਢ ਦਿੰਦਾ ਨਿਬੇੜ ਦਿਓ ਫਿਰ
ਹਾਂ 81 ਦਾ ਯਾਰ ਲਾਇਆ 90 ਤੋਂ ਕਹਣਾ
ਮਾਗਦੇ 80 ਤੇ 1000 ਛੱਡਤਾ
ਬਸ ਹੁਣ ਠੀਕ ਆ
ਜੋ ਕਹਿ ਦਿੱਤਾ ਬਾਈ ਨੂੰ ਮੈਂ ਇੱਕ ਬਾ ਹੋਰ ਪੈ ਗਈ ਫਿਰ
ਨਹੀਂ ਯਾਰ ਅੱਠ ਲਾਇਆ ਦੀ ਪਹਿਲਾਂ ਇੱਕ ਹੋਰ ਦੇਗੀ
ਬੱਕਰੀ ਵੀ ਹੋਰ ਪਾਤੀ ਪਹਿਲਾਂ ਤਿੰਨ ਸੀ
ਬੱਕਰੀ ਵੀ ਪਾਈ ਹੈ ਤਾਂ ਹੀ 20 ਵਧੇ ਆ ਚਾਚਾ
ਹਾਂ ਹਾਂ
ਬੱਕਰੀ ਫਿਰ 20 ਦੀਆਂ ਪਹਿਲਾਂ ਭਰੀਆਂ ਵੀ ਲੈ- ਲਾਉਂਦਾ ਸੀ ਇਹ
ਓਏ ਇਹ ਵੀ ਐ
ਬਾਈ
ਹੁਣ ਫਿਰ ਖਾਲੀ ਦਾ ਵੀ ਲਾਉਂਦਾ ਹੈ।
ਦੇਖ ਲਾ ਬੱਲੂ ਪਤਾ ਕੀ ਹੈ ਸਮਝ ਲਿਆ ਕਰ ਗੱਲ
ਬਾਈ ਸਮਝ ਲਿਆ ਫਿਰ ਜੇ ਹੁਣ ਆਪਾਂ ਲਾਉਣਾ
ਉਹਦਾ ਛੇ ਦੰਦ ਹੀ ਹੈ ਬਾਈ ਬੱਕਰੀ ਵੀ ਛੇ ਦੰਦ ਹੀ ਹੈ
ਹੱਡ ਭਰ ਜਾਣਗੇ ਤੇ
ਮੈਨੂੰ ਉਰੇ ਆ
ਉਹ ਖੜ ਜਾ।
ਉਹ ਯਾਰ ਹਿਸਾਬ ਨਾਲ ਬਾਈਆਂ ਨੂੰ ਦੇ ਦੋ। ਨਾ ਉਹਨੂੰ ਮਾਰੋ ਨਾ ਉਹਨੂੰ ਮਾਰੋ।
ਉਹ ਯਾਰ ਜਦੋਂ ਜੇ ਲਵੇ ਲੱਗਣਗੇ ਫੇਰ ਹੀ ਆ ਹੁਣ ਯਾਰ ਆਇਆ ਕਹਿੰਦਾ ਵੀ ਯਾਰ ਨਵੇਂ ਬੰਦੇ ਨੇ ਯਾਰ।
ਕਿ ਨਹੀਂ? ਜੇ ਇਹਨਾਂ ਨੂੰ ਵੀ ਚੰਗਾ ਮਾਲ ਵਗ ਗਿਆ ਚੰਗ ਰੁਪਈਏ ਲੱਗਿਆ ਦਾ ਕੋਈ ਦੁੱਖ ਨਹੀਂ।
ਇਹ ਤਾਂ ਫੜ ਕੇ ਦੇਖਦੇ ਆ ਯਾਰ ਇਹ ਬੰਦੇ ਚੱਲ
ਉਹ ਤੇ ਤੇਰੀ ਬੇਇੱਜ਼ਤੀ ਨਹੀਂ ਹੈਗੀ ਤੈਨੂੰ ਗੱਲ ਦੱਸਤੀ ਮੈਂ ਇਹ ਆਪਣੀ ਜ਼ਿੰਮੇਵਾਰੀ ਹੈ
ਫੜ ਕੇ ਦੇਖੋਗੇ ਤਾਂ ਹੀ ਪਤਾ ਲੱਗਦਾ ਜ਼ਿੰਦਗੀ ਦਾ।
ਹਾਂ
ਕਿਉਂ ਕੀ ਕਹਿੰਦੇ ਨੇ ਹੁਣ?
ਕਈ ਗਈ ਆਉਂਦੀ ਜਲਾ ਜੁਲਾ ਦੋ ਦੇ ਦੇ ਕੋਲ ਕਰ ਬੋਲੀ
ਹਾਂ
ਨਹੀਂ ਇਹਨੂੰ ਗੱਲ ਕਰੀਏ ਨਾ ਉਹਨਾਂ ਨੂੰ ਗੱਲ ਆਪਾਂ ਉਹ ਨਹੀਂ ਨਹੀਂ ਐ ਨਹੀਂ ਗੱਲ ਉਹਦਾ ਇਹਦੇ ਨਾਲ ਗੱਲ ਕਰੀਏ ਵਾ ਭਾਈ ਆਪਣਾ ਵੀ
ਤੂੰ ਆਪਣਾ ਓਏ ਪਰਾਂ ਨਾ ਨਾ ਗੁੱਟ ਦੇ ਮਾਰੂ ਮੈਂ
ਜਾ ਤੂੰ ਉੱਧਰ ਖੜ ਜਾ ਫਿਰ ਚੱਲ ਤੈਨੂੰ ਕਹਿ ਦਿੱਤਾ।
ਆਪਾਂ
ਹਾਂ
ਫੜ ਬਸ ਹੁਣ ਨਾ ਬੋਲੀ ਫੜ ਲੈ ਬਸ ਫੜ ਲੈ ਕਿੰਨੇ ਦੀ ਮਰਜ਼ੀ ਦੇਤੀਆਂ ਅਸੀਂ।
ਆ ਗਿਆ 13 ਚੋਂ
ਬਸ ਹੁਣ ਦੇ ਅੱਗੇ ਪਰਾਂ ਹੋ ਜਾ
ਜਾ ਵਗ ਜਾ
ਮਾਰ ਦੇ
ਪਰਾਂ
ਡੰਡਾ ਨਾ ਮਾਰੀ ਤੂੰ
ਥਾਪੀ ਉਹ ਇੱਧਰ ਥਾਪੀ ਮਾਰ ਦੇ।
ਕੋਈ ਗੱਲ ਤਾਂ ਦੱਸੋ।
ਉਹ 82 ਦੀਆਂ
ਏ ਹੋ ਗਿਆ
ਹੈ ਲੈ ਯਾਰ ਉਹਦਾ ਸਰਪੰਚ ਤਾਂ ਕਹਿਣੇ ਜੇ ਗੱਲ ਪਾਤੀ ਮੈਂ ਤੇਰੇ ਭਾਈਆਂ ਵਾਂਗੂ ਗੱਲ ਕਰਤੀ।
82 ਦੀਆਂ। ਉਹ ਚੱਲ
ਉਹ ਚ ਮੈਂ ਲੋ- ਲਿਖਾਈ ਕਰਾ ਦੂੰਗਾ
ਉਹ ਠੀਕ ਆ ਹੁਣ
ਗੱਲ ਤਾਂ ਦੱਸੋ।
ਉਹ ਤੁਹਾਡਾ ਸੌਦਾ ਲਵੇ ਲੱਗਿਆ ਖੜਾ ਦੋਨੇ ਤਰ੍ਹਾਂ
ਮੈਂ ਲਿਖਾਈ ਕਰਾ ਦੂੰਗਾ ਮੈਂ ਲਿਖਾਈ ਕਰਾ ਦੂੰਗਾ
ਉਹ ਠੀਕ ਆ ਤੂੰ ਪੁੱਤ
ਉਹ ਤਾਂ ਇਹਨਾਂ ਗੱਲਾਂ ਉਂਗਲਾਂ ਮਰੀ ਜਾਂਦਾ
ਉਹ ਦੋਨੇ
ਉਹ ਮੈਂ
ਬਸ ਬਸ ਉਹ
ਤਰ੍ਹਾਂ ਅੱਧ ਵਿਚਾਲਾ
ਲਿਖਾਈ ਕਰਾ ਦੂੰਗਾ
ਬਸ ਠੀਕ ਆ
ਕਰ ਦੋ
ਜੇ ਜੇ ਬੱਕਰੀਆਂ ਮਾੜੀਆਂ ਹੁੰਦੀਆਂ ਕਹੇ ਨਹੀਂ ਦਿੰਦੇ ਉਹਦੀ ਫੜਾ ਦੇ ਵੀ ਚੱਕ
ਬਸ ਜਾ ਪਰੇ
ਬਸ ਠੀਕ ਆ ਮੈਂ ਕਹਿ
ਤੂੰ ਆਪ ਵੀ ਪਤਾ ਤੈਨੂੰ
ਉਹ ਬਸ
ਤੈਨੂੰ ਕਹਿਤਾ ਯਾਰ ਬਸ
ਚੱਲ ਆ ਜਾ ਯਾਰ
ਸਾਲਿਆ ਕੋਈ
ਚੱਲ ਕੋਈ ਨਹੀਂ
ਤੂੰ ਮੰਨ ਲਿਆ ਕਰੇ ਗੱਲ
ਲੈ
ਲੈ
ਆ ਜਾਓ ਜੀ
ਜਾ ਲਿਖਾਈ ਬਾਈ ਕਰਾ ਦੇਣਾ ਹੁਣ ਇਹਨੇ ਭਾਈਆਂ
ਬੱਕ-
ਆ ਜਾਓ ਬਾਈ
ਵਾਂਗੂ ਇਹ ਕਰ ਲਾ।
ਹੋ ਗਿਆ
ਹੁਣ ਮੈਂ ਤੇਰੀ ਹਰੇਕ ਗੱਲ ਮੋੜੀ ਨਹੀਂ। ਬਸ।
ਚੱਲ ਲਿਖਾਈ ਨਾਲ ਕਿੰਨਾ ਹੋ ਜੂ?
ਨਹੀਂ ਫਿਰ ਕੋਈ ਨਾ ਫਿਰ ਯਾਰ ਐ ਨਹੀਂ
ਖੁਸ਼ ਹੋ ਜੇ ਚਾਹੇ
ਕਿੰਨਾ ਕੁ ਹੋ ਜੂ
ਤੂੰ ਮੇਰਾ ਭਾਈ ਮੈਂ ਛੋਟ ਕਰ ਦੂੰ ਕੋਈ ਆਪ ਖੁਸ਼ ਹੋ ਕੇ। ਚੱਕ ਬਸ ਲੈ ਜਾ ਵੀਰੇ
ਉਹਦਾ ਲਿਖ-
ਚਲੋ ਆ ਜਾਓ ਬਾਈ
ਪਾਸ ਕਰ ਲੋ
ਹੋਰ ਕੀ ਹਾਲ ਆ ਬਾਈ
ਆਇਓ
ਬੱਕਰੀਆਂ ਦਿਖਾਈ ਕਿਹੜੀਆਂ ਨੇ ਕੱਢ ਲਾ ਮਾੜਿਆ ਉੱਥੇ ਜੇ ਕੱਢ ਲਾ।
ਕਰ ਲੈ ਵੀਰੇ ਕਰ ਲੈ ਹਜੇ ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ
ਨਾ ਭਰੋਸੇ ਤੀ ਨਹੀਂ ਆਪਾਂ ਨੂੰ
ਆ ਫੜਾ ਇੱਧਰ ਬੱਕਰੀ ਕੱਢੀ ਬਾਈ
ਐ ਨਹੀਂ ਗੱਲ ਯਾਰ ਹੁਣ ਚੀਜ਼ ਲੈਤੀ ਆ
ਨਹੀਂ ਨਹੀਂ ਕਰ ਲਓ ਇੱਕ ਵਾਰੀ
ਉਹ ਬੱਕਰੀਆਂ ਦਾ ਕੱਢ ਦੇ ਚਾਰੇ।
ਤੂੰ ਇਹਨਾਂ ਦੇ ਥਾਂ ਚੱਡੇ ਪਾਸ ਕਰਕੇ
ਨਹੀਂ ਨਹੀਂ ਪਾਸ ਕਰਾ ਲਓ ਪਾਸ ਕਰ ਲਾ ਪਾਸ ਕਰ
ਜਿੱਥੇ ਮਰਜ਼ੀ ਕਰ ਪਾਸ ਕੋਈ ਗੱਲ ਹੀ ਨਹੀਂ ਯਾਰ
ਤੂੰ ਕਰ
ਯਾਰ ਜ਼ਿੰਮੇਵਾਰੀ ਹੈ ਤਾਂ ਗੱਲ ਹੀ ਕੋਈ ਨਹੀਂ
ਨਾ ਕਰ ਲੈਣੇ ਵੀਰੇ ਕਰ ਲੈਣ
ਨਾ ਵੀ ਆਹ ਬੱਕਰੀ ਇੱਕ ਕਿੱਦਾਂ।
ਠੀਕ ਹੈ ਆਜ ਫੜਿਆ ਬੜਾ ਲਾਇ ਕਰਨਾ ਪਹਿਲਾਂ ਕੱਢ
ਕਿੰਨੇ ਦੀ 82 ਦੀ ਕਰਤੀ ਪੂਰੀ ਇਹ ਵੀ ਮਾਲ ਹੈਗਾ
ਆ ਜਾਓ ਇੱਧਰ ਕੱਢ
ਤੇ ਇਹ ਹੈ ਕਾਲੀ
ਦੂਜੀ ਕਿਹੜੀ ਹੈ
ਹਾਂ ਬਸਾਕੇ
ਇੱਕ ਆਹ ਬੱਕਰੀ।
ਤੁਸੀਂ ਨੰਬਰ ਮੈਂ ਤੁਹਾਨੂੰ ਕਾਰਡ ਦਿੰਦਾ ਉਹਦਾ ਤੁਸੀਂ ਐ ਕਹੋ ਵੀ ਚੀਜ਼ ਦਿੱਤੀ ਹੈ ਕੋਈ ਹੋਰ
ਚੱਲ ਆ ਜਾਣ ਦੇ ਉਹਦੇ ਬਥੇਰੇ ਬੰਦੇ ਖੜੇ ਨੇ ਲੈਣ
ਬੱਕਰੀ ਆਪ ਖੜਾਉਂਦਾ ਮਾਲਕਾ ਮੈਨੂੰ ਕਹਿੰਦਾ
ਮੈਂ
ਵਾਲੇ
ਲੈ ਵੀ ਐਡੇ ਉਹ ਨਹੀਂ ਜਾਂਦਾ
ਮੰਡੀ ਲਵਾਉਣੇ ਆਪਾਂ ਤੁਸੀਂ ਆਪ ਯਾਦ ਰੱਖੋਗੇ ਵੀ ਹਾਂ ਕੋਈ ਚੀਜ਼ ਹੈਗੀ ਸੀ ਕੋਈ ਲੈ
ਆ ਫੜ ਕਾੜਾ
ਚੱਲ ਹਜੇ ਹੋ
ਹੈਗਾ ਹੈਗਾ ਮੇਰੇ ਕੋਲ
ਲਓ ਜੀ।
ਚੱਲ
ਤੁਸੀਂ ਆਪ ਕਹੋ
ਇੱਕ ਹੋਰ ਕਿਹੜੀ ਐ?
ਮੰਗਾ ਤਾਂ ਸਹੀ ਜਾਂ ਦੇਖਦੇ ਉਰੇ ਤਾਂ ਮੰਗਾ
ਦੂਜੀ ਕਿਹੜੀ ਆ ਇੱਕ ਹੋਰ ਦੀ ਉਹ ਦੂਜੀ ਬੱਕਰੀ ਕਿਹੜੀ ਹੈ
ਆਹ ਦੀ ਦੁੱਧ ਕਰੀਏ ਦੇਖੋ
ਇੱਕ ਹੋਰ ਆ
ਉਹ ਇਹ ਕਾਲੀ ਉਹ
ਇੱਧਰ ਫਿਰਦੀ ਆ ਬਸ
ਆਹੀ ਆ।
ਖੜੀ ਆ ਪਰਾਂ
ਉਹਦਾ ਮਤਲਬ ਸਾਰਿਆਂ ਨੂੰ ਪਹਿਲਾਂ ਸੂ ਉਹ
ਛੇ ਦੰਦ ਵਾਲੀ ਆ ਆਹੀ ਆ
ਆਹੀ ਆਹੀ
ਉਹਦਾ ਸੂਣ ਵਾਲੀ ਤਾਂ ਆਖਣੀ ਨੇ ਉਹਦਾ ਲੈ ਆ ਉਹੀ ਆ ਉਹੀ ਆ ਹਾਂ ਇਹੀ ਇਹੀ
ਓਏ ਆ ਤੀ ਆਹੀ ਹੈ ਨਾ?
ਦੰਦ ਦੇਖ ਲਓ ਛੇ ਦੰਦ ਨੇ ਇੱਕ ਦੇ।
ਇਹੀ ਆ ਵੀਰੇ
ਇਹ ਆਹੀ ਹੀ ਹੈ
ਹਾਂ ਇਹੀ ਹੈ ਇਹੀ ਹੈ
ਆਹੀ ਆ।
ਆ ਥੱਲੇ ਕਰੇ ਚੰਗੀ ਹੁੰਦੀ
ਠੀਕ ਹੈ ਜੀ।
ਦਿੰਦੀ ਆ
ਹੁਣ ਇਸ
ਇਹ ਤਾਂ ਵੀਰੇ ਉਹੀ ਆ 2
ਇਹ ਦੁੱਧ
ਟਾਈਮ
ਮਹੀਨੇ ਤੱਕ
ਦਿੰਦੀ ਆ।
ਬੱਕਰੀਆਂ ਚਾਰੇ ਉੱਕੇ ਨੇ ਬਾਈ।
ਤਿੰਨ ਮਹੀਨੇ ਤੱਕ ਦੁੱਧ ਦਿੰਦੀ ਆ ਹੈ?
ਇਸ ਟਾਈਮ ਚਾਰੇ ਬੱਕਰੇ ਉੱਕੇ ਨੇ ਹੁਣ।
ਗੱਲ ਸੁਣੋ। ਆਹ ਗੱਬਣ ਹੈ ਅਹ ਦੀ ਗਾਰੰਟੀ ਨਹੀਂ ਲੈਂਦੇ ਆਪਾਂ ਪਹਿਲਾਂ ਦੱਸਦੇ ਹਾਂ ਗੱਲ ਵੀ 2 ਮਹੀਨੇ ਲੱਗੀ ਹੋਈ ਨੂੰ ਹੋ ਗਏ ਗਾਰੰਟੀ ਆਪਾਂ ਲੈ ਕੇ ਨਹੀਂ ਕਹਿ ਕੇ ਨਹੀਂ ਦਿੰਦੇ
ਗੱਭਣਾ ਬੱਕਰੀ। ਦੁੱਧ ਪੀਣਾ ਹੋਣ ਆ ਗਿਆ
ਉਹੀ ਆ ਬਾਈ ਬੱਕਰੀ ਦੇ ਪ੍ਰਕੰਜ ਉਹੀ ਹੈ ਜਿਹੜੀ ਪਹਿਲਾਂ ਦਿਖਾਈ ਤੀ ਇਹ
ਹੈਗੇ ਐਵੇਂ ਆਪਾਂ ਨਾ ਕੱਚੀ ਗੱਲ ਦਾ ਕੀ ਫਾਇਦਾ ਗਾ
ਹਾਂ ਚਲੋ ਜੀ
ਭਾਈਆਂ ਮੁੰਗਾ ਪੜੀ ਗੱਲ ਕਰ ਤਿੰਨੇ ਤਿੰਨੇ ਸੂਣੇ
ਆ ਕਿੰਨੇ
ਇਹ ਤਾਂ ਵੀਰੇ ਦਿਨਾਂ ਦੇ ਨੇ।
ਵਾਲੇ ਨੇ ਇਹ
ਬਸ ਠੀਕ ਆ
ਮਹੀਨੇ ਦੇ ਵਿੱਚ ਵਿੱਚ ਸੂ ਪੈਣੀ ਆ ਤਿੰਨੇ।
ਇਧਰ ਇਧਰ ਕਰ
ਪਹਿਲੀ ਸੂ ਪੈਣੀ ਆ।
ਇਹ ਤਾਂ 15 15 ਦਿਨ ਮਸਾਂ ਹੀ ਲੈਣਗੇ
ਮਾਰੋ ਲਗਵਾਣਾ ਇਹਨੂੰ।
ਚਲੋ ਲਿਖਾਈ ਵਾਲੇ ਕੋਲੇ
ਵਾਧਾ ਕਰਿਓ ਤੁਹਾਨੂੰ ਕਹਿਣਾ ਪਰਮਾਤਮਾ
ਚਲੋ ਲਿਖਾਈ ਕਰਾ ਲਿਆਓ।
ਟੈਂਪੂ ਇੱਥੋਂ ਕਰ ਲੈਣੇ ਜਾਣਾ ਕਿੱਥੇ ਹੈ?
ਕਿੱਥੇ ਜਾਣਾ ਬਾਈ ਆਹ ਟੋਲ ਟੈਕਸ ਨਹੀਂ ਹੈਗਾ ਯਾਰ।
ਆ ਛੱਡਿਆ ਹੋਵੇ ਟੈਂਪੂ ਬਾਈ ਵਾਲਾ
ਕਾਲਗੜ੍ਹ ਟੋਲ ਟੈਕਸ।
ਟੂਲ ਟੈਕਸ ਨਹੀਂ ਟੂਲ ਟੈਕਸ ਚ ਹਲੜਾ ਦੇਖਿਆ ਸਾਈਡ ਕਿਲੋਮੀਟਰ ਯਾਰ
ਕਿੰਨੀ ਕੁ ਬਾਟ ਹੈ
ਲਓ ਵੀ ਆਹ ਚਾਰ ਬੱਕਰੀਆਂ ਦਾ ਹੋਇਆ ਬਈ ਸੌਦਾ।
ਕਿੰਨੇ ਕਿਲੋਮੀਟਰ ਹੈ ਕਿੱਥੇ ਜਾਣਾ ਹੈ?